ਤਲਵੰਡੀ ਦੇ ਸਾਰੇ ਬੱਚੇ ਗੁਰੂ ਨਾਨਕ ਦੇਵ ਜੀ ਦੀਆਂ ਗੱਲਾਂ ਸੁਣ ਕੇ ਮੋਹਿਤ ਹੋ ਜਾਂਦੇ ਹਨ। ਹਨੇਰਾ ਹੋਣ ਤੇ ਕੋਈ ਵੀ ਬੱਚਾ ਆਪਣੇ ਘਰ ਨਹੀਂ ਜਾਂਦਾ। ਸਭ ਦੇ ਮਾਤਾ-ਪਿਤਾ ਬੁਲਾਉਣ ਲਈ ਆਉਂਦੇ ਹਨ ਅਤੇ ਜ਼ਬਰਦਸਤੀ ਬੱਚਿਆਂ ਨੂੰ ਘਰ ਲੈ ਕੇ ਜਾਂਦੇ ਹਨ। ਬੱਚਿਆਂ ਦੇ ਮਨਾਂ ਵਿੱਚ ਨਾਨਕ ਜੀ ਦੇ ਬਚਨਾਂ ਦੀ ਬਹੁਤ ਰੁਚੀ ਬਣੀ ਰਹਿੰਦੀ ਹੈ। ਹਰ ਰੋਜ਼ ਉਹਨਾਂ ਦੀ ਰੁਚੀ ਹੋਰ ਵੱਧਦੀ ਜਾਂਦੀ ਹੈ। ਗੁਰੂ ਨਾਨਕ ਦੇਵ ਜੀ ਹਰ ਰੋਜ਼ ਬੱਚਿਆਂ ਨੂੰ ਪਰਮੇਸ਼ਰ ਦੀਆਂ ਗੱਲਾਂ ਸੁਣਾਉਂਦੇ ਹਨ। ਕਈ ਵਾਰ ਨਗਰ ਦਾ ਕੋਈ ਮਾਈ ਭਾਈ, ਕੋਈ ਬਜ਼ੁਰਗ ਉਹਨਾਂ ਬੱਚਿਆਂ ਦੇ ਕੋਲੋਂ ਲੰਘਦਾ ਤਾਂ ਉਹ ਧਿਆਨ ਲਾ ਕੇ ਸੁਣਨ ਲੱਗ ਜਾਂਦਾ ਕਿ ਨਾਨਕ ਜੀ ਬੱਚਿਆਂ ਨੂੰ ਕੀ ਸੁਣਾ ਰਹੇ ਹਨ। ਵੱਡੇ ਵੀ ਨਾਨਕ ਦੇਵ ਜੀ ਦੀਆਂ ਗੱਲਾਂ ਸੁਣ ਕੇ ਬਹੁਤ ਹੈਰਾਨ ਹੋ ਜਾਂਦੇ ਕਿ ਛੋਟੀ ਉਮਰ ਵਿੱਚ ਹੀ ਇਹ ਬੱਚਿਆਂ ਨੂੰ ਕਿੰਨੀਆਂ ਸਿਆਣੀਆਂ ਅਤੇ ਅਧਿਆਤਮਿਕ ਗੱਲਾਂ ਦੱਸ ਰਹੇ ਹਨ। ਕਈਆਂ ਨੇ ਜਾ ਕੇ ਬਾਬਾ ਕਲਿਆਣ ਚੰਦ ਜੀ ਨੂੰ ਦੱਸਣਾ ਕਿ ਤੁਹਾਡਾ ਪੁੱਤਰ ਤਾਂ ਬਹੁਤ ਸਿਆਣਾ ਹੈ। ਨੇੜੇ ਤੇੜੇ ਦੇ ਪਿੰਡਾਂ ਵਿੱਚ ਵੀ ਨਾਨਕ ਜੀ ਦੀ ਸਿਆਣਪ ਦੀਆਂ ਗੱਲਾਂ ਹੋਣ ਲੱਗ ਪਈਆਂ। ਰਾਏ ਬੁਲਾਰ ਜੀ ਨੇ ਬਾਬਾ ਕਲਿਆਣ ਚੰਦ ਜੀ ਨੂੰ ਆਖਣਾ ਕਿ ਮੈਂ ਲੋਕਾਂ ਤੋਂ ਤੁਹਾਡੇ ਪੁੱਤਰ ਦੀ ਬਹੁਤ ਵਡਿਆਈ ਸੁਣੀ ਹੈ। ਇੱਕ ਦਿਨ ਗੁਰੂ ਨਾਨਕ ਦੇਵ ਜੀ ਬਾਹਰ ਖੇਡ ਕੇ ਘਰ ਆਏ। ਪਿਤਾ ਕਲਿਆਣ ਚੰਦ ਜੀ ਨੇ ਵੇਖਿਆ ਕਿ ਅੱਜ ਨਾਨਕ ਜੀ ਉਦਾਸ ਲੱਗਦੇ ਹਨ। ਮਾਤਾ ਪਿਤਾ ਜੀ ਸੋਚਦੇ ਕਿ ਲੋਕ ਨਾਨਕ ਜੀ ਦੀ ਬਹੁਤ ਵਡਿਆਈ ਕਰਦੇ ਹਨ, ਪਰ ਇਹ ਘਰ ਤਾਂ ਕਦੇ ਕੁਝ ਬੋਲਦੇ ਨਹੀਂ, ਸ਼ਾਇਦ ਲੋਕ ਮਜ਼ਾਕ ਹੀ ਕਰਦੇ ਹੋਣ। ਨਾਨਕ ਜੀ ਚੁੱਪਚਾਪ ਭੋਜਨ ਛਕ ਕੇ ਸੌ ਗਏ। ਦਿਨ ਚੜ੍ਹਿਆ, ਪਿਤਾ ਜੀ ਸੋਚਦੇ ਹਨ ਕਿ ਇਹ ਪਾਠਸ਼ਾਲਾ ਨਹੀਂ ਜਾਂਦੇ, ਅੱਜ ਮੈਂ ਆਪ ਇਹਨਾਂ ਨੂੰ ਲੈ ਕੇ ਜਾਂਦਾ ਹਾਂ। ਮਾਤਾ ਜੀ ਨੇ ਨਾਨਕ ਜੀ ਨੂੰ ਤਿਆਰ ਕੀਤਾ। ਪਿਤਾ ਜੀ ਆਪਣੇ ਪੁੱਤਰ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਖੇਡਦੇ ਹੋਏ ਪਾਠਸ਼ਾਲਾ ਵੱਲ ਨੂੰ ਤੁਰ ਪਏ। ਗੋਪਾਲ ਪਾਂਦੇ ਨੇ ਨਾਨਕ ਜੀ ਨੂੰ ਦੂਰੋਂ ਵੇਖ ਮੱਥਾ ਟੇਕਿਆ। ਪਿਤਾ ਜੀ ਨੂੰ ਲੱਗਾ ਪਾਂਦਾ ਜੀ ਮੈਨੂੰ ਮੱਥਾ ਟੇਕ ਰਹੇ ਹਨ। ਉਹਨਾਂ ਨੇ ਜ਼ਿਆਦਾ ਧਿਆਨ ਨਾ ਦਿੱਤਾ। ਪਿਤਾ ਜੀ ਨੇ ਨਾਨਕ ਜੀ ਨੂੰ ਧਰਤੀ ਤੇ ਹੋਰ ਬੱਚਿਆਂ ਕੋਲ ਬਿਠਾ ਦਿੱਤਾ। ਕਲਿਆਣ ਚੰਦ ਜੀ ਕਹਿਣ ਲੱਗੇ, ਨਾਨਕ ਪਾਠਸ਼ਾਲਾ ਆਉਣ ਤੋਂ ਕਤਰਾਉਂਦਾ ਹੈ, ਬੱਚਿਆਂ ਨਾਲ ਖੇਡਦਾ ਰਹਿੰਦਾ ਹੈ। ਮੈਂ ਆਪ ਅੱਜ ਇਸ ਨੂੰ ਫਿਰ ਲੈ ਕੇ ਤੁਹਾਡੇ ਕੋਲ ਆਇਆ ਹਾਂ। ਤੁਸੀਂ ਕਿਰਪਾ ਕਰਕੇ ਇਸ ਨੂੰ ਪੜ੍ਹਾ ਦੇਵੋ। ਪਾਂਦਾ ਗੋਪਾਲ ਜੀ ਕਹਿਣ ਲੱਗੇ, ਮੈਂ ਤੁਹਾਡੇ ਪੁੱਤਰ ਨੂੰ ਨਹੀਂ ਪੜ੍ਹਾ ਸਕਦਾ। ਇਹ ਪਹਿਲਾਂ ਹੀ ਵਿੱਦਿਆ ਵਿੱਚ ਨਿਪੁੰਨ ਹਨ। ਇਹ ਬਹੁਤ ਗਹਿਰੇ ਹਨ। ਇਹਨਾਂ ਦੇ ਸਾਹਮਣੇ ਮੇਰੀ ਵਿੱਦਿਆ ਕੁਝ ਵੀ ਨਹੀਂ ਹੈ। ਇਹਨਾਂ ਨੂੰ ਉਹੀ ਪੜ੍ਹਾ ਸਕਦਾ ਹੈ ਜੋ ਇਹਨਾਂ ਤੋਂ ਵੱਧ ਪੜ੍ਹਿਆ ਅਤੇ ਇਹਨਾਂ ਤੋਂ ਵੱਧ ਸਿਆਣਾ ਹੋਵੇ। ਇਹਨਾਂ ਤੋਂ ਵੱਧ ਪੜ੍ਹਿਆ ਅਤੇ ਸਿਆਣਾ ਇਸ ਧਰਤੀ ਤੇ ਕੋਈ ਨਹੀਂ ਹੈ। ਇਹ ਹਰ ਵਿੱਦਿਆ ਵਿੱਚ ਨਿਪੁੰਨ ਹਨ। ਤੁਸੀਂ ਆਪਣੇ ਪੁੱਤਰ ਨੂੰ ਪੁੱਤਰ ਨਾ ਸਮਝੋ, ਇਹ ਕੋਈ ਅਵਤਾਰ ਹਨ। ਇਹ ਬਿਨਾਂ ਪੜ੍ਹਾਇਆ ਹੀ ਪੜ੍ਹੇ ਹੋਏ ਹਨ। ਤੁਸੀਂ ਇਹਨਾਂ ਨੂੰ ਪੜ੍ਹਾਉਣ ਦੇ ਚੱਕਰ ਵਿੱਚ ਨਾ ਪਵੋ। ਇਹ ਸਭ ਪੜ੍ਹਾਈਆਂ ਪੜ੍ਹਾਉਣ ਵਾਲੇ ਹਨ। ਇਹ ਲੋਕਾਂ ਨੂੰ ਰੋਸ਼ਨੀ ਦਿਖਾਉਣ ਲਈ ਆਏ ਹਨ। ਮੈਂ ਇਹਨਾਂ ਨੂੰ ਕੋਈ ਗਿਆਨ ਨਹੀਂ ਦੇ ਸਕਦਾ। ਇੱਕ ਦੀਪਕ ਸੂਰਜ ਨੂੰ ਕੀ ਰੋਸ਼ਨੀ ਦੇਵੇਗਾ? ਪੁੱਤਰ ਦੀ ਉਸਤਤ ਸੁਣ ਕੇ ਪਿਤਾ ਜੀ ਵਕਤੀ ਤੌਰ ਤੇ ਖੁਸ਼ ਹੋਏ ਹਨ। ਬਾਬਾ ਕਲਿਆਣ ਚੰਦ ਜੀ ਨਾਨਕ ਜੀ ਨੂੰ ਵਾਪਸ ਘਰ ਲੈ ਕੇ ਆ ਗਏ ਹਨ।
ਗੁਰੂ ਨਾਨਕ ਦੇਵ ਜੀ ਘਰ ਆ ਕੇ ਖੇਡਣ ਲੱਗ ਗਏ। ਸਮਾਂ ਬਤੀਤ ਹੁੰਦਾ ਗਿਆ। ਗੁਰੂ ਜੀ ਕਾਗਜ਼ ਕਲਮ ਚੁੱਕ ਕੇ ਬਾਹਰ ਬੱਚਿਆਂ ਨਾਲ ਖੇਡਣ ਚਲੇ ਜਾਂਦੇ ਅਤੇ ਕੁਝ ਲਿਖ ਕੇ ਬੱਚਿਆਂ ਨੂੰ ਸਮਝਾਉਂਦੇ। ਇੱਕ ਦਿਨ ਪਿਤਾ ਕਲਿਆਣ ਚੰਦ ਜੀ ਗੁਰੂ ਨਾਨਕ ਦੇਵ ਜੀ ਦੇ ਮਗਰ ਆ ਕੇ ਵੇਖਣ ਲੱਗੇ ਕਿ ਨਾਨਕ ਜੀ ਕੀ ਕਰਦੇ ਹਨ। ਪਿਤਾ ਜੀ ਨੇ ਵੇਖਿਆ ਕਿ ਨਾਨਕ ਜੀ ਕਾਪੀ ਤੇ ਕੁਝ ਲਿਖ ਕੇ ਬੱਚਿਆਂ ਨੂੰ ਸਮਝਾ ਰਹੇ ਹਨ। ਪਿਤਾ ਜੀ ਗੁਰੂ ਨਾਨਕ ਦੇਵ ਜੀ ਤੋਂ ਕਾਪੀ ਫੜ ਕੇ ਵੇਖਣ ਲੱਗੇ। ਬਾਬਾ ਕਲਿਆਣ ਚੰਦ ਜੀ ਨੂੰ ਸਮਝ ਨਹੀਂ ਆ ਰਹੀ, ਇਹ ਕੀ ਲਿਖਿਆ ਹੋਇਆ ਹੈ। ਕੋਈ ਟਾਮਾ ਟੱਲਾ ਅੱਖਰ ਸਮਝ ਆਉਂਦਾ ਹੈ। ਬਾਬਾ ਕਲਿਆਣ ਚੰਦ ਜੀ ਨੂੰ ਪਤਾ ਲੱਗਿਆ ਕਿ ਇਹ ਤਾਂ ਸੰਸਕ੍ਰਿਤ ਭਾਸ਼ਾ ਲਿਖੀ ਹੋਈ ਹੈ। ਇਸ ਨੂੰ ਵੱਡੇ ਵੱਡੇ ਪੰਡਤ ਲੋਕ ਪੜ੍ਹਦੇ ਹਨ, ਜਿਸ ਭਾਸ਼ਾ ਵਿੱਚ ਵੱਡੇ ਵੱਡੇ ਗ੍ਰੰਥ ਲਿਖੇ ਹੋਏ ਹਨ। ਬਾਬਾ ਕਲਿਆਣ ਚੰਦ ਜੀ ਕਹਿਣ ਲੱਗੇ, ਪੁੱਤਰ ਤੁਸੀਂ ਇਹ ਕੀ ਲਿਖਿਆ ਹੈ, ਮੈਨੂੰ ਵੀ ਪੜ੍ਹ ਕੇ ਸੁਣਾ ਦੇਵੋ। ਗੁਰੂ ਨਾਨਕ ਦੇਵ ਜੀ ਨੇ ਵਿਦਵਾਨਾਂ ਦੀ ਤਰ੍ਹਾਂ ਪੜ੍ਹ ਕੇ ਸੁਣਾਇਆ ਹੈ, ਪਰ ਕਲਿਆਣ ਚੰਦ ਜੀ ਨੂੰ ਸਮਝ ਨਹੀਂ ਆ ਰਹੀ। ਪਿਤਾ ਜੀ ਕਹਿਣ ਲੱਗੇ, ਪੁੱਤਰ ਮੈਨੂੰ ਸਮਝਾ ਦੇਵੋ, ਤੁਸੀਂ ਮੈਨੂੰ ਕੀ ਸੁਣਾਇਆ ਹੈ। ਗੁਰੂ ਨਾਨਕ ਜੀ ਕਹਿਣ ਲੱਗੇ, ਪਿਤਾ ਜੀ ਇਸ ਸੰਸਕ੍ਰਿਤ ਵਿੱਚ ਲਿਖੀ ਹੋਈ ਸੱਤ ਸਲੋਕੀ ਗੀਤਾ ਹੈ, ਜਿਸ ਵਿੱਚ ਇੱਕ ਸੌ ਸ਼ਲੋਕ ਹੁੰਦੇ ਹਨ। ਉਸ ਨੂੰ ਸੱਤ ਸਲੋਕੀ ਗੀਤਾ ਕਹਿੰਦੇ ਹਨ। ਭਾਵ ਸਾਰ ਅੰਸ਼। ਵਿਦਵਾਨ ਪੰਡਤਾਂ ਨੇ ਗੀਤਾ ਵਿੱਚੋਂ ਮੁੱਖ ਇੱਕ ਸੌ ਸ਼ਲੋਕ ਲਏ ਹਨ, ਜਿਨ੍ਹਾਂ ਵਿੱਚ ਬਹੁਤ ਜ਼ਿਆਦਾ ਗਿਆਨ ਹੈ, ਅਤੇ ਉਹ ਇੱਕ ਸੌ ਸ਼ਲੋਕ ਇਕੱਠਾ ਕਰਕੇ ਸੱਤ ਸਲੋਕੀ ਗੀਤਾ ਤਿਆਰ ਕੀਤੀ ਗਈ। ਮੈਂ ਇਸ ਕਾਪੀ ਤੇ ਸੱਤ ਸਲੋਕੀ ਗੀਤਾ ਲਿਖੀ ਹੈ। ਤੁਸੀਂ ਵੀ ਬੱਚਿਆਂ ਵਿੱਚ ਬੈਠ ਜਾਵੋ, ਮੈਂ ਤੁਹਾਨੂੰ ਵੀ ਇਸ ਦੇ ਅਰਥ ਦੱਸਦਾ ਹਾਂ। ਪਿਤਾ ਜੀ ਬਹੁਤ ਹੈਰਾਨ ਹਨ, ਸੋਚਦੇ ਹਨ ਇਸ ਬਾਰੇ ਤਾਂ ਕਿਸੇ ਨੂੰ ਪਤਾ ਹੀ ਨਹੀਂ ਹੈ। ਇਹ ਗੱਲ ਪਿਤਾ ਜੀ ਦੀ ਸਮਝ ਤੋਂ ਬਾਹਰ ਹੋ ਗਈ ਹੈ। ਗੁਰੂ ਨਾਨਕ ਦੇਵ ਜੀ ਬਹੁਤ ਹੀ ਸੁੰਦਰ ਤਰੀਕੇ ਨਾਲ ਇਕੱਲੇ ਇਕੱਲੇ ਸ਼ਲੋਕ ਦੇ ਅਰਥ ਕਰਕੇ ਪਿਤਾ ਜੀ ਨੂੰ ਸੁਣਾ ਰਹੇ ਹਨ। ਬਾਬਾ ਕਲਿਆਣ ਚੰਦ ਜੀ ਬਹੁਤ ਖੁਸ਼ ਹੋਏ ਅਤੇ ਹੈਰਾਨ ਵੀ ਹੋਏ। ਉਹਨਾਂ ਨੇ ਪੁੱਤਰ ਨਾਨਕ ਜੀ ਦਾ ਮੱਥਾ ਚੁੰਮਿਆ। ਪਿਤਾ ਜੀ ਹੈਰਾਨ ਹਨ, ਜੋ ਅੱਜ ਤੱਕ ਮੈਂ ਨਹੀਂ ਪੜ੍ਹ ਸਕਿਆ, ਨਾਨਕ ਜੀ ਉਹ ਅਰਥਾਂ ਸਮੇਤ ਪੜ੍ਹ ਰਹੇ ਹਨ। ਪਿਤਾ ਕਲਿਆਣ ਚੰਦ ਜੀ ਨੇ ਗੁਰੂ ਨਾਨਕ ਜੀ ਦਾ ਇਹ ਰੂਪ ਪਹਿਲੀ ਵਾਰ ਵੇਖਿਆ ਹੈ। ਪਿਤਾ ਜੀ ਉੱਠ ਕੇ ਖੁਸ਼ੀ-ਖੁਸ਼ੀ ਘਰ ਆ ਗਏ। ਘਰ ਆ ਕੇ ਨਾਨਕ ਜੀ ਦੀ ਮਾਤਾ ਨੂੰ ਸਾਰੀ ਗੱਲ ਦੱਸੀ। ਮੈਂ ਨਾਨਕ ਦੀ ਰਸਨਾ ਤੋਂ ਉਹ ਬਚਨ ਸੁਣ ਕੇ ਆਇਆ ਹਾਂ, ਜੋ ਇੱਕ ਵਿਦਵਾਨ ਅਤੇ ਮਹਾਨ ਪੰਡਿਤ ਹੀ ਸੁਣਾ ਸਕਦਾ ਹੈ। ਪੰਡਿਤ ਹਰਦਿਆਲ ਜੀ ਅਤੇ ਗੋਪਾਲ ਪਾਂਦਾ ਜੀ ਨਾਨਕ ਜੀ ਬਾਰੇ ਸਹੀ ਹੀ ਕਹਿ ਰਹੇ ਸੀ। ਗੁਰੂ ਜੀ ਦੇ ਮਾਤਾ ਜੀ ਕਲਿਆਣ ਚੰਦ ਜੀ ਨੂੰ ਪੁੱਛਣ ਲੱਗੇ, ਨਾਨਕ ਜੀ ਗੀਤਾ ਕਿੱਥੋਂ ਲੈ ਆਏ ਹਨ? ਕਲਿਆਣ ਚੰਦ ਜੀ ਆਖਣ ਲੱਗੇ, ਉਹ ਆਪ ਹੀ ਗੀਤਾ ਲਿਖ ਰਹੇ ਹਨ ਅਤੇ ਸਾਰੇ ਗੀਤਾ ਦੇ ਅਰਥ ਉਹਨਾਂ ਨੂੰ ਯਾਦ ਹਨ। ਮਾਤਾ ਜੀ ਕਹਿਣ ਲੱਗੇ, ਦੌਲਤਾਂ ਦਾਈ ਨੇ ਵੀ ਮੇਰੇ ਪੁੱਤਰ ਬਾਰੇ ਅਜਿਹੀਆਂ ਹੀ ਗੱਲਾਂ ਕਹੀਆਂ ਸਨ। ਨਗਰ ਦੇ ਸਭ ਨਰ ਨਾਰੀ ਨਾਨਕ ਜੀ ਦੀ ਮਹਿਮਾ ਕਰਦੇ ਹਨ। ਸੰਗਤ ਜੀ, ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਅਤੇ ਅਗਲਾ ਭਾਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।